ਸਾਰੀਓ ਸਾਥ ਸੰਗਤੀ ਨਿਮਰਤਾ ਸਹਿਤ ਆਪ ਨੂੰ ਫਤਿਹ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਪਨ ਸਾਰੇ ਦੁੱਖ ਜੀ ਕੜੇ ਦੇ ਵਿੱਚ ਬੈਠੇ ਆ ਕਿ ਇਹੋ ਜਿਹਾ ਪੰਜਾਬ ਦਾ ਇਤਿਹਾਸਿਕ ਪਰਵਾਰ ਰੋਟਿਆਂ ਦਾ ਉਨ੍ਹਾਂ ਦੇ ਵਿੱਚੋਂ ਸਰਦਾਰ ਹਰਜੀਤ ਸਿੰਘ ਵਿੱਚ ਨਹੀਂ ਹਨਗੇ ਕਈਆਂ ਨੇ ਕਿਹਾ ਕਿ ਉਹਨਾਂ ਦੀ ਅੰਤਮ ਅਰਦਾਸ ਹੈ ਇਹਦੇ ਸਿੰਘਾਂ ਦੀ ਅੰਤਮ ਅਰਦਾਸ ਨਹੀਂ ਹੋਇਆ ਕਰਦੀ ਛੱਗਾਂ ਛੋੜਨ ਦੀ ਅੰਤਮ ਅਰਦਾਸ ਹੋ ਜਾਂਦੀ ਹੈ ਸਰਦਾਰ ਹਰਜੀਤ ਸਿੰਘ ਜੋ ਇਸ ਪਰਿਵਾਰ ਦੇ ਵਿੱਚੋਂ ਸਿਰ ਕੱਢ ਦੇ ਮੁਖੀ ਐ ਸਾਡੇ ਉਹਨਾਂ ਦੀ ਅਰਦਾਸ ਜ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਾਂਗੇ ਉਹ ਹੁੰਦੀ ਰਹੂਗੀ ਸੰਤ ਜਨੈਤ ਸਿੰਘ ਢਿੰਡਾ ਵਾਲਿਆਂ ਨੇ ਬੱਬਾ ਜਗਿੰਦਰ ਸਿੰਘ ਜੀ ਨੇ ਸੰਤਨ ਤੋਂ ਮਗਰੋਂ ਪੰਛ ਨੂੰ ਸਾਰੀ ਨੂੰ ਸੰਭਿਆ ਔਰ ਅੱਗੇ ਲੈ ਕੇ ਗਏ ਸੰਤ ਜਗਨ ਸਿੰਘ ਭਿੰਡਰਾ ਵਾਲਿਆਂ ਨੇ ਜੋ ਸਿੱਖ ਕੌਮ ਦੀ ਸੇਵਾ ਕੀਤੀ ਹੈ ਉਹ ਬੱਬਾ ਦੀਪ ਸਿੰਘ ਤੋਂ ਘੱਟ ਨਹੀਂ ਹੈ ਕਿਰਕੇ ਹਿੰਦੂਤਵਾਦੀ ਹੋਮਤ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਅਟੈਕ ਕੀਤਾ ਟੈਂਕਾਂ ਨਾਲ, ਤੋਪਾਂ ਨਾਲ, ਮਸ਼ੀਨ ਗਨਾਂ ਨਾਲ ਤੇ ਉਹਨਾਂ ਦਾ ਸਾਥ ਵੱਡੇ ਜਰਨੈਲਾਂ ਨੇ ਨਿਭਾਇਆ 72 ਘੰਟੇ ਥੋੜੇ ਨਹੀਂ ਹੁੰਦੇ 72 ਕੈਂਟੇ ਹਿੰਦੁਸਤਾਨ ਦੇ ਪਰਮਾਣੂ ਹਥਿਆਰਾਂ ਦੇ ਨਾਲ ਲਾਂਚ ਹੋਈ ਹੋਈ ਫੋਰਟ ਸੰਤ ਜਗਨਨ ਸਿੰਘ ਭਿੰਡਾਵਾਲਿਆਂ ਨੇ ਦਰਬਾਰ ਸਾਹਿਬ ਦੇ ਵਿੱਚ ਅੰਦਰ ਨਹੀਂ ਆਉਣ ਦਿੱਤੇ ਅਕੀਰ ਦੇ ਵਿੱਚ ਉਹਨਾਂ ਦੇ ਸੀਨੇ ਦੇ ਉੱਤੇ 72 ਗੋਲੀਆਂ ਸੀ ਤੇ ਜਿਹੜੇ ਨਿਸਾਨ ਸਾਹਿਬ ਸਾਡੇ ਦਰਬਾਰ ਸਾਹਿਬ ਤੇ ਖਾਲਸਾ ਪੰਥ ਸਾਹਿਬ ਦੇਖ ਕੇ ਸ਼ਸ਼ੋਭਤ ਨੇ ਉੱਥੇ ਲੜ ਗਏ ਆ ਉਹਨਾਂ ਨੇ ਆਪਣਾ ਸਰੀਰ ਛੱਡਿਆ ਇੱਕ ਪਾਕਿਸਤਾਨੀ ਲੇਖਕ ਸ੍ਰੀਮਾ ਲਿਖਦਾ ਕਿ ਸਾਡੀ ਪਾਕਿਸਤਾਨ ਦੀ ਬਹੁਤ ਵੱਡੀ ਹੈ ਥਾਰ ਇੰਡੀਆ ਨੇ ਬੰਗਲਾਦੇਸ਼ ਦੇ ਵਿੱਚ ਕੀਤੀ 96000 ਸਾਡੇ ਪਾਕਿਸਤਾਨੀ ਫੌਜੀ ਗ੍ਰਿਫਤਾਰ ਤੇ ਹਰਾਸਤ ਦੇ ਵਿੱਚ ਕੀਤੇ ਸਾਡਾ ਜਨਰਲ ਨਾਜ਼ੀ ਸੀ ਪਰ ਰਿਖਤਾ ਕਿ ਜੇ ਜਨਰਲ ਨਾਜ਼ੀ ਜੀ ਸੀਛੀ ਦੇ ਉੱਤੇ ਟੀ ਰਾਜੰਦਾ ਦੋ ਤਪਕੇ ਲਾਹੋਂ ਤੇ ਡਿੱਗ ਜਾਂਦੇ

بہتر گوڑیاں لگی ہیں اور جو ہے جوابی کاروائی سکھ ہمیشہ کر دے رہے ہیں چندو دے بیڑے تو مسارنگر دے بیڑے تو تیاج دے بیڑے تو ਸਿੱਖਾਂ ਦੇ ਕੋਲੇ ਰਾਜ ਭਾਗ ਨਹੀਂ ਹੁੰਦਾ ਪਰ ਵਿੱਚੋਂ ਜੋਦੇ ਉੱਠ ਬਿੰਦੇ ਆ ਸੰਤ ਜਨੈਤ ਸਿੰਘ ਪਿੰਡਾਂ ਵਾਲਾਂ ਦੇ ਆਖਰੀ ਸ਼ਬਦ ਸੀਗੇ ਕਿ ਜੇ ਨਿੰਦਮੀ ਫੌਜ ਦਰਬਾਰ ਸਾਹਿਬ ਦੇ ਵਿੱਚ ਬੜੀ ਤਾਂ ਖਾਲਸਾ ਦਾ ਨਹੀਂ ਪੱਥਰ ਰੱਖਿਆ ਜਾਊਗਾ

ਸਿੱਖਾਂ ਦੇ ਖਿਲਾਫ ਇੱਕ ਨਮਾ ਫਰੰਟ ਖੋਲਿਆ ਔਰ ਮੋਤੀ ਨੇ ਕਿਹਾ ਕਿ ਪਹਿਲਾਂ ਸਿੱਖ ਜਦੋਂ ਆਜ਼ਾਦੀ ਦੀ ਗੱਲ ਕਰਦੇ ਸੀ ਸਾਡੀ ਸਰਕਾਰ ਜਿਹੜੇ ਦੇਸ਼ਾਂ ਦੇ ਵਿੱਚ ਇਹ ਸਿੱਖ ਕਲੇ ਜਾਂਦੇ ਸੀ ਉਹਨਾਂ ਨੂੰ ਦਸਤੇ ਵੇਜ ਭੇਜਦੇ ਸੀਗੇ ਜਿ ਇਹ ਸਿੱਖਾਂ ਨੂੰ ਵਾਪਸ ਹਿੰਦੁਸਤਾਨ ਲਿਟਾਓ ਪਰ ਮੋਦੀ ਕਹਿੰਦਾ ਹੁਣ ਨਹੀਂ ਹੁਣ ਅਸੀਂ ਸਿੱਧਾ ਐਕਸ਼ਨ ਕਰਾਂਗੇ ਔਰ ਕਰਕੇ ਵੀ ਬੁਦਰ ਦਿਖਾਇਆ ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿਰਜਨੋ ਰਿਪੂ ਗਮਨ ਸਿੰਘ ਮਲਕ ਨੂੰ ਸੁਖਦੂਲ ਸਿੰਘ ਮੋਗੇ ਦੇ ਨੂੰ ਸ਼ਹੀਦ ਕੀਤਾ ਬ੍ਰਿਟਾਨੀਆਂ ਦੇ ਵਿੱਚ ਅਵਕਾਸ਼ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਸ਼ਹੀਦ ਕੀਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਸੋ ਸਾਥ ਸਿੰਘ ਜੀ ਇਹ ਅਜੇ ਤੱਕ ਸਿੱਖਾਂ ਦੀ ਜਿਹੜੀ ਹੋਂਦ ਹੈ ਅਜੇ ਤੱਕ ਖਤਰੇ 'ਚ ਰੱਖੀ ਹੈ جڑے ظالم دلی تو راج کر دے پر سکھ ہمیشہ جوابی کاروائی کر دے ہے جو میں پائی بیان سنگھ ستھوان سنگھ تکیر سنگھ نے کی تھی جندے سکھے نے کی تھی باقیان جنہیں کی تھی گلاور سنگھ نے جڑے بتی بتی سال قید کٹ رہے ہیں جوابی کاروائی سکھ ہمیشہ کر کرتا قدوں کر لے کمیں کر لے کوئی اس سکھنوں کوئی پارٹی حکم نہیں اے وچھوں ਸਿੱਖ ਦੇ ਮਨ ਦੇ ਵਿੱਚ ਉਤਮ ਹੁੰਦਾ ਹੈ ਉਤਪੰਨ ਹੁੰਦਾ ਹੈ ਕਿ ਸਾਡੀ ਕੌਮ ਦੀ ਬੇਇੱਜ਼ਤੀ ਕੀਤੀ ਗਈ ਹੈ ਤੇ ਸਿੱਖ ਫੇਰ ਆਪਣੀ ਕਾਰਵਾਈ ਕਰ ਦਿੰਦਾ ਹੈ ਇਹ ਜਿਹੜੀ ਕਾਰਵਾਈ ਕੀਤੀ ਹੈ ਪਤਵਾਨ ਸਿੰਘ ਪੰਨੂ ਜੀ ਅਮਰੀਕਾ ਦੇ ਵਿੱਚ ਉੱਥੇ ਅਮਰੀਕਾ ਨੂੰ ਪਤਾ ਲੱਗ ਗਿਆ ਸੀ ਕਿ ਹਿੰਦੁਸਤਾਨ ਦੀ ਸਰਕਾਰ ਪੰਨੂ ਨੂੰ ਕਤਲ ਕਰੌਣੇ ਚਾਹਦੀ ਹੈ ਉਸ ਨੇ ਫਿਰ ਰਾਜ ਦੇ سفر ਦੇ ਵਿੱਚ ਇੱਕ ਗੁਪਤੇ ਨੂੰ ਫੜ ਲਿਆ ਸੀ ਹੁਣੋ ਮੁਕਤਾ ਨਿਊਯਾਰਕ ਦੀ ਅਦਾਲਤ ਦੇ ਵਿੱਚ ਹੈ ਔਰ ਥੋੜੀ ਦੇਰ ਬਾਅਦ ਅਮਰੀਕਾ ਦੀਆਂ ਅਖਬਾਰਾਂ ਨਿਊਯਾਰਕ ਟਾਈਮਸ واਸ਼ਿੰਗਟਨ ਪੋਸਟ ਇਹ ਸਾਰੀਆਂ ਸਾਨੂੰ ਦੱਸਣਗੀਆਂ ਕਿ ਰੋਜ ਦੇ ਖੁਫੀਆ ਮਹਿਕਮੇ ਦੇ ਵਿੱਚ ایک کمیٹ سکیم بنی پر ایک چیز صاف ہے پرائیم نیسٹر نرندر موڈی دے حکم تو بغیر اے حملے سکھاں تے نہیں ہوئے او دا گرہ دا وزیر امیت شاہ ہے فوج دا راجنات سنگھ ہے ودیشی وزیر جی شنکر سیکیورٹی ایڈوائزر عجید ڈوال ہے ربی سنہا سابق روضہ مقیب سمت گوئل جیڑا سڈے ਰਦਾਸਪੁਰ ਦੇ ਵਿੱਚ ਐਸਐਸਪੀ ਰਿਹਾ ਉੱਥੇ ਵੀ ਉਸਨੇ ਸਿੱਖਾਂ ਨੂੰ ਸ਼ਹੀਦ ਕੀਤਾ ਸੋ ਇਹ ਚੀਜ਼ ਜਿਹੜੀ ਚੱਲਦੀ ਆਉਂਦੀ ਹੈ ਇਸ ਨੂੰ ਆਪਾਂ ਨੇ ਜਿੰਦਾ ਰੱਖਣਾ ਹੈ ਕਿ 40 ਸਾਲ ਤੋਂ ਸ਼੍ਰੋਮਣੀ ਅਕਾਲੀ ਦਾ ਨੰਬਰ ਸਰ بغیر کسی خالستان دی پوری اگبائی کی ہے تو تمہوں شاید پتا ہوں گا برطانیہ دی پارلمنٹ سکاٹلینڈ نے اٹھ مینے ہوئے ہیں ਆਪਣੀ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕੀਤਾ ਹੈ ਕਿ 1984 ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਨਸਲਕੁਸ਼ੀ ਹੋਈ ਹੈ ਜੇ ਸਾਰੇ ਅੰਰੇਦ ਮੋਲਕ ਅੱਜ ਬੋਲ ਰਹੇ ਹਨ ਅਮਰੀਕਾ ਦੇ ਕਈ ਸੂਬਿਆਂ ਨੇ ਉਹਨਾਂ ਦੀਆਂ ਸੈਂਬਲੀਆਂ ਨੇ ਇਹ ਮੇਜੋਕ ਇਹ ਮਤੇ ਪਾਸ ਕਰਕੇ ਸੋ ਅਸੀਂ ਆਪਣੇ ਆਪ ਨੂੰ ਕਦੇ ਇਕੱਲਾ ਨਹੀਂ ਮਹਿਸੂਸ ਕਰਨਾ ਜਿਵੇਂ ਫਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਪਨਾਹ ਲਈ ਹੋਈ ਸੀ ਤੇ ਪਾਕਿਸਤਾਨ ਦਾ ਫਰਜ਼ ਬਣਦਾ ਸੀ ਕਿ ਉਹਨਾਂ ਦੀ ਟੱਕ ਦੀ ਰੱਖਿਆ ਕਰਨ ਜਿਵੇਂ ਡਿਲਾਇਨਾਮਾ ਹਿੰਦੁਸਤਾਨ ਦੀ ਰੱਖਿਆ ਦੇ ਵਿੱਚ ਆਇਆ ਹੋਇਆ ਹੈ ਜੇ ਇਸ ਦਾ ਵਾਰ ਬਈਆ ਕੀਤਾ ਗਿਆ تے ہندو ہندوتوا سے ہندوستان دی بیسی بہت ہوں گی ایسے, ایسے کر کے پاکستان نے ہن نواں فرنٹ کشمیر کھول لیا ہے کھولے اتے بدلا لینڈ ناڑکو آ رہے ہیں ہندوستان دی فوج ਛੋਟਕ ਮੰਜਦੇ ਵਿੱਚ ਪੈ ਗਈ ਹੈ ਕਿ ਇੱਕ ਤਾਂ ਸਾਡੀ ਲੜਾਈ ਪਾਕਿਸਤਾਨ ਨਾਲ ਹੈ ਦੁਜੀ ਚੀਨ ਦੇ ਨਾਲ ਹੈ ਪਰ ਹੁਣ ਸਾਨੂੰ ਸਾਡੀ ਫੌਜ ਕਸ਼ਮੀਰ ਤੇ ਜੰਮੂ ਦੇ ਵਿੱਚ ਲਗਾਉਣੀ ਪੈਂਦੀ ਹੈ ਇਸ ਨਾਲ ਫੌਜ ਦੀ ਬਹੁਤ ਘਾਟ ਪੈ ਗਈ ਹੈ ਔਰ ਹਿੰਦੁਸਤਾਨ ਦੀ ਸਰਕਾਰ ਸਾਡੇ ਉੱਤੇ ਵੀ ਸ਼ਕਤ ਕਰਦੀ ਹੈ ਪੰਜਾਬ ਦੇ ਉੱਤੇ ਪਰ ਅਸੀਂ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਦਿੱਤਾ ਇਨ ਗਰੀਬ ਸਿੱਖੋਂ ਕੋ ਦੂ ਬਾਦਸ਼ਾਹੀ ਤੇ ਸੰਤ ਜਨੈਤ ਸਿੰਘ ਪਿੰਡਾਂ ਵਾਲਿਆਂ ਦੀ ਆਖਰੀ ਸਭਤ ਸੀਗੇ کہ جی فوج جربار صاحب آئی تو خالی پتھر رکھا جاؤ گا سو سنگو بی پوری طرح ہے کہ سڑھا آزاد ملک بنے ایک پاسے اسلامک پاکستان دوڑے پاس ہندو انڈیا ہو ਜਿੱਥੇ ਪਾਸੇ ਕਾਮਨਡ ਟ੍ਰੀਨ ਹੋਵੇ ਤੇ ਅਸੀਂ ਆਪਣੀ ਬਾਦਸ਼ਾਹ ਜਿਹੜੀ ਸਾਡੀ ਖੁੱਸ ਗਈ ਹੈ ਉਸ ਨੂੰ ਵਾਪਸ ਲਈਏ ਔਰ ਜਿਹੜੇ ਵੀ ਯਤਨ ਤੇ ਸੰਘਰਸ਼ ਬਾਹਰ ਦੇ ਮੋਰਖਾਂ ਦੇ ਵਿੱਚ છોੜੇ ਹੈ ਉਹਨਾਂ ਦੀ ਸਾਨੂੰ ਪੂਰੀ ਮਹਿਤ ਕਰਨੀ ਚਾਹੀਦੀ ਹੈ ਅਰ ਮੈਂ ਅੱਜ ਕਰਦੇ ਆਂ ਕਿ ਅੱਜ ਦੇ ਦਿਨ ਦੇ ਵਿੱਚ ਸਾਹਰ ਵਿੱਚ ਸਾਨੂੰ ਜੋ ਸਰਦਾਂ ਤੇ ਖੋਲ ਭੇਟ ਕਰਦੇ ਆਂ ਆਪਾਂ ਇਹ ਗੱਲਾਂ ਨੂੰ ਜਾਗ ਰੱਖਾਂਗੇ ਕਿ ਸਿੱਖ ਹਮੇਸ਼ਾ ਜਵਾਬੀ ਕਾਰਵਾਈ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ